ਬਸ ਦਸ ਸੈਕਿੰਡ ਤੇ ਕੱਟ ਕੱਟ ਲਾ ਦੇਣਾ।
ਦਸ ਤੇ ਬਾਰਾਂ ਤੇ।
ਸਾਰੇ ਨਗਰ ਦੇ ਬਹੁਤ ਵੱਡੀ ਗਿਣਤੀ ਵਿੱਚ ਅੱਜ ਇਕੱਤਰ ਹੋਏ ਕੀਤਾ ਭਾਈਚਾਰਾ, ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਇੱਕ ਮੈਂ ਪਹਿਲਾਂ ਕੁਛ ਅਗੇਤਾ ਰੱਖਿਆ ਸੀ ਸਾਢੇ ਅੱਠ ਵਜੇ ਦਾ ਤੇ ਆਪਾਂ ਉਹ ਤੋਂ ਕਾਫੀ ਲੇਟ ਹੋ ਗਏ ਹਾਂ। ਬੰਦੇ ਇਕੱਠੇ ਹੁੰਦੇ ਇਕੱਤਰ ਹੁੰਦੇ ਰਹੇ, ਜਿਹੜੇ ਪਹਿਲਾਂ ਆਏ ਉਹ ਚਲੇ ਗਏ। ਇਹ ਨਹੀਂ ਗਾ ਪਹਿਲਾਂ ਵੀ ਕਾਫੀ ਲੋਕ ਹੈਗੇ ਸੀ ਇੱਥੇ। ਪਾਰਟੀ ਬਾਜੀ ਤੋਂ ਪਰੇ ਹੋ ਕੇ, ਧੜੇਬੰਦੀ ਤੋਂ ਪਰੇ ਹੋ ਕੇ ਐ ਖੁਸ਼ੀਆਂ ਭਰੇ ਮਾਹੌਲ 'ਚ ਰਹਿ ਜਾਈਏ। ਇਹ ਗੱਲ ਭਾਵੇਂ ਆਪਾਂ ਇੱਥੇ ਕੱਲਾ ਕੱਲਾ ਲੱਖ ਵਾਰੀ ਕਹਿ ਲਈਏ, ਜਦੋਂ ਇਲੈਕਸ਼ਨ ਹੁੰਦੀ ਆ ਜਾਂ ਹੋਣੀ ਆ ਨਾ, ਕਿਸੇ ਦੀ ਗੱਲ ਮੰਨਣ ਦੀ ਮੈਨੂੰ ਨਹੀਂ ਲੱਗਦਾ। ਜੇ ਪੰਜ ਸਾਲ ਪਹਿਲਾਂ ਆਪਾਂ ਬੜੇ ਸੋਹਣੇ ਨਾਲ ਮੈਂ ਆ ਅੱਜ ਤਾਂ ਬਹੁਤ ਹੀ ਕੁਛ ਇੰਨਾ ਹੈਗਾ, ਆਪਾਂ ਇਕੱਠੇ ਹੋਏ ਆ, ਰੌਲਾ ਰੱਪਾ ਵੀ ਤੁਹਾਨੂੰ ਦੱਸਦਾ, ਮੈਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਗੱਲ ਕਿੱਦਾਂ ਸ਼ੁਰੂ ਕਰਾਂ, ਕਿਉਂਕਿ ਮਾਹੌਲ ਗੱਲ ਕਰਨ ਵਾਲਾ ਬੜਾ ਮੈਨੂੰ ਨਹੀਂ ਲੱਗਦਾ ਹੈਗਾ। ਜਿੱਦਾਂ ਆਪਾਂ ਪਹਿਲਾਂ ਹੁੰਦਿਆਂ ਨੇ ਸਾਰਿਆਂ ਨੇ ਰੌਲਾ ਵੀ ਪਾ ਲਿਆ। ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਕੰਮ ਸੌਖਾ ਨਹੀਂ, ਕੰਮ ਔਖਾ। ਜੇ ਪਿੰਡ ਲਈ ਕੰਮ ਕਰਨਾ ਆ, ਪਿੰਡ ਲਈ ਆਪਾਂ ਚਾਹੁੰਦੇ ਆ ਵੀ ਪਿੰਡ ਸਾਡਾ ਤਰੱਕੀ ਕਰੇ, ਪਿੰਡ 'ਚ ਕੋਈ ਪਾਰਟੀ ਵਾਈਜ਼ ਪੰਚਾਇਤ ਦੀ ਲੀਡਰ ਦੀ ਉਹ ਮਜਬੂਰੀ ਬਣ ਜਾਂਦੀ ਆ ਵੀ ਜੇ ਮੈਂ ਨਾ ਉੱਥੇ ਗਿਆ, ਉਹਦੀ ਮੈਂ ਜਾ ਕੇ ਗੱਲ ਨਾ ਕੀਤੀ, ਉਹਨੂੰ ਪਿੰਡ ਆਇਆ ਤਾਂ ਉਹਦੇ ਮਗਰ ਨਾ ਤੋਰਿਆ ਤਾਂ ਸਾਨੂੰ ਗਰੰਟਾਂ ਨਹੀਂ ਮਿਲਣੀਆਂ। ਇਹ ਮਜਬੂਰੀ ਆ, ਇਹ ਕੋਈ ਚਾਹ।
ਪਿੰਡ ਹੇਰਾਂ ਦੇ ਸਾਰੇ ਮੇਰੀਆਂ ਭੈਣਾਂ ਤੇ ਮਾਤਾਵਾਂ ਤੇ ਇਕੱਠੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਅਸੀਂ ਜਾਣੂ ਆ।
ਮੈਨੂੰ ਤੁਸੀਂ ਦੋ ਹਜ਼ਾਰ ਚਾਰ ਵਿੱਚ ਵੀ ਮੌਕਾ ਦਿੱਤਾ ਸੀ, ਉਦੋਂ ਇਲੈਕਸ਼ਨ ਹੋਇਆ ਸੀ, ਇਲੈਕਸ਼ਨ ਦੇ ਨਾਲ ਮੈਂ ਉਦੋਂ ਸਰਪੰਚ ਬਣਿਆ ਸੀ, ਮੇਰੀ ਵਾਈਫ। ਪਰ ਪਿਛਲੀ ਟਰਮ ਦੇ ਵਿੱਚ ਪਿਛਲੀ ਪੰਜ ਸਾਲ
ਮੈਂ ਚਾਹੁੰਦਾ ਵੀ ਇਸ ਵਾਰ ਮੈਨੂੰ ਸਰਬਸੰਮਤੀ ਨਾਲ ਬਣਾਇਆ ਜਾਵੇ। ਦਸ ਸਾਲ ਭਾਈ ਉਹਨਾਂ ਨੇ ਸਰਪੰਚੀ ਕਰ ਲਈ ਆ, ਇਸ ਵਾਰ ਮੈਂ ਚਾਹੁੰਦਾ। ਬਾਕੀ ਵਾਧੂ ਇਸ ਤੋਂ ਜ਼ਿਆਦਾ ਮੈਂ ਹੋਰ ਕੁਝ ਨਹੀਂ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਦਰਾਂ ਸਾਲ ਤੋਂ ਪੰਚ ਬਣ ਰਹੀ ਹਾਂ ਤੇ ਹੁਣ ਮੈਂ ਚਾਹੁੰਦੀ ਹਾਂ ਕਿ ਸਰਬਸੰਮਤੀ ਨਾਲ ਮੈਨੂੰ ਸਰਪੰਚੀ ਦਿੱਤੀ ਜਾਵੇ, ਸਾਰਿਆਂ ਦੀ ਸਹਿਮਤੀ ਹੋਵੇ ਤਾਂ। ਮੇਰੇ ਆਪਣੇ ਭੈਣ ਭਰਾ ਆ ਸਾਰੇ ਤੇ ਮੈਂ ਇਹਨਾਂ ਦੀ ਰਜ਼ਾ ਵਿੱਚ ਹੀ ਚਾਹੁੰਦੀ ਹਾਂ।
ਸਾਰੀ ਸੰਗਤ ਪਿੰਡ ਚੋਂ ਇਕੱਠੀ ਹੋਈ ਆ। ਇਦਾਂ ਹੀ ਇਕੱਠ ਰਹਿਣਾ ਚਾਹੀਦਾ ਪਿੰਡ ਦਾ। ਬਹੁਤ ਖੁਸ਼ੀ ਹੁੰਦੀ ਆ ਤੇ ਬਹੁਤ ਖੂਬਸੂਰਤ ਜ਼ਿੰਦਗੀ ਲੰਘਦੀ ਹੈ ਇੱਦਾਂ ਇਕੱਠ ਨਾਲ। ਸਰਵਣ ਸਿੰਘ ਉਹਨਾਂ ਨੇ ਸਾਰੀਆਂ ਗੱਲਾਂ ਵਿਸਥਾਰ ਨਾਲ ਬਹੁਤ ਵਧੀਆ ਤਰੀਕੇ ਨਾਲ ਦੱਸੀਆਂ। ਸੋ ਉਹ ਆਪਾਂ ਬਾਅਦ ਚ ਬੇਨਤੀਆਂ ਕਰ ਵੀ ਲਵਾਂਗੇ ਜਿਹੜੀ ਵੀ ਪੰਚਾਇਤ ਚੁਣੀ ਗਈ। ਤੇ ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਸਰਵਣ ਸਿੰਘ ਜੀ, ਬਿਲਕੁਲ ਸਹੀ ਗੱਲ ਆ, ਮੁਖਤਿਆਰ ਸਿੰਘ ਉਹਨਾਂ ਦੀ ਬਿਲਕੁਲ ਇਹ, ਕੋਈ ਇੱਛਾ ਨਹੀਂ ਸੀ ਔਰ ਬਹੁਤ ਸਾਰਾ ਪਿੰਡ ਦਾ ਹਿੱਸਾ ਅੱਸੀ ਪਰਸੈਂਟ ਪਝੱਤਰ ਪਰਸੈਂਟ, ਮੈਨੂੰ ਇਹ 'ਚ ਕਹਿੰਦਿਆਂ ਕੋਈ ਸੰਕੋਚ ਨਹੀਂ, ਇਹ ਉਹ ਆ ਕੇ ਇਹਨਾਂ ਨੂੰ ਤਿਆਰ ਕੀਤਾ ਵੀ ਤੁਸੀਂ ਹੋਵੋ ਤਾਂ ਅਸੀਂ ਤੁਹਾਡੇ ਨਾਲ ਆ, ਅਸੀਂ ਤੁ- ਸਾਨੂੰ ਤੁਹਾਡੀ ਰਹਿਨੁਮਾਈ ਚਾਹੀਦੀ ਹੈ। ਸੋ ਜੇ ਤਾਂ ਕਿਸੇ ਗੱਲ ਤੇ ਨੇੜੇ ਗੱਲ ਆਉਂਦੀ ਆ ਤੇ ਬਹੁਤ ਵਧੀਆ ਗੱਲ ਆ, ਤੇ ਨਹੀਂ ਤਾਂ ਫਿਰ ਮੇਰੀ ਫਿਰ ਦੁਬਾਰਾ ਉਹੀ ਬੇਨਤੀ।
ਜਾਂ ਨਾ ਜਿਹੜੇ ਜਿਹੜੇ ਸੱਜਣਾ ਨੇ ਵੀ ਸਰਪੰਚ ਬਣਨਾ, ਕੱਲ੍ਹ ਨੂੰ ਸਰਬਸੰਮਤੀ ਨਾਲ ਬਣਨਾ ਜਾਂ ਇਲੈਕਸ਼ਨ 'ਚੋਂ ਬਣਨਾ, ਉਹ ਆਪਣਾ ਇੱਕ ਨਾ ਮੈਨੀਫੈਸਟੋ ਜ਼ਰੂਰ ਦਿਓ ਕਿ ਅਸੀਂ ਪਿੰਡ ਵਾਸਤੇ ਕੀ ਕਰਾਂਗੇ। ਚਾਹੇ ਲਿਖ ਕੇ ਦਿਓ, ਜਿੱਦਾਂ ਮਰਜ਼ੀ ਦਿਓ, ਤੁਸੀਂ ਸਿਆਣੇ।
ਸੁਣ ਲਿਓ ਮਾੜੀ ਜਿਹੀ ਗੱਲ। ਪਹਿਲੇ ਜਦੋਂ ਸਰਵਣ ਭਾਜੀ ਸਰਬਸੰਮਤੀ ਨਾਲ ਬਣੇ, ਉਦੋਂ ਬਾਅਦ ਵੋਟਾਂ ਪਈਆਂ ਹਨਾ। ਫਿਰ ਤਾਰ ਭਾਜੀ ਸਰਬਸੰਮਤੀ ਨਾਲ ਬਣਿਆ, ਵੋਟਾਂ ਪਈਆਂ। ਮਨੋਹਰ ਸਰਬਸੰਮਤੀ।
ਪਹਿਲੀ ਗੱਲ ਇਹ ਆ ਕਿ ਜਦੋਂ ਵੀ ਆਪਾਂ ਟੀਵੀ ਤੇ ਦੇਖਦਾ, ਕੋਈ ਕਹਿੰਦਾ ਮੈਂ ਦੋ ਕਰੋੜ ਦੇ ਕੇ ਮੈਨੂੰ ਸਰਪੰਚ ਬਣਾ ਦਿਓ, ਕੋਈ ਕਹਿੰਦਾ ਮੈਂ ਪੰਜ ਪੰਜ ਮਰਲੇ ਦੇ ਪਲਾਟ ਹੋਣੇ, ਉਹਨੂੰ ਪੁੱਛ ਵੀ ਬਾਰਾਂ ਮਰਲੇ ਤੇਰੀ ਜਗ੍ਹਾ ਆ, ਪੰਜ ਪੰਜ ਮਰਲੇ ਦੇ ਪਲਾਟ ਤੂੰ ਕਿੱਥੇ ਦੇ ਦੇਣੇ ਆ? ਅੱਜ ਜੋ ਸਰਕਾਰਾਂ ਆ, ਜਿੱਥੇ ਰਿਜ਼ਰਵ ਕੋਟੇ ਕੀਤੇ ਆ, ਉੱਥੇ ਬੰਦੇ ਸਾਰੇ ਜਨਰਲ ਕੈਟਾਗਰੀ ਵਿੱਚ। ਅੱਜ ਤਰਨ ਤਾਰਨ ਚਲੇ ਜਾਓ, ਮਾਨਸਾ 'ਚ ਚਲੇ ਜਾਓ, ਕਿਤੇ ਵੀ ਚਲੇ ਜਾਓ, ਜਿਹੜਾ ਬੰਦਾ ਅੱਜ ਪੰਜਾਹ ਲੱਖ ਦੇ ਕੇ, ਮੈਂ ਛੋਟਾ ਜਿਹਾ ਮਿਸਾਲ ਗੁੜੇ ਹੀ ਆ, ਗੁੜੇ ਦੇ ਵਿੱਚ ਇੱਕ ਬਲੈਤੀਆ ਕਹਿੰਦਾ ਮੈਂ ਪੰਜਾਹ ਲੱਖ ਦੇ ਦੂੰਗਾ, ਮੈਨੂੰ ਸਰਪੰਚ ਬਣਾ ਦਿਓ। ਇੱਕ ਮੇਰੇ ਵਰਗਾ ਉੱਠਿਆ, ਕਹਿੰਦਾ ਸਰਪੰਚੀ ਦਾ ਬਹਿ ਲੜਨੀ ਆ, ਭਾਵੇਂ ਮੇਰੇ ਮਗਰ ਦਸ ਵੋਟਾਂ ਵੀ ਨਾ ਹੋਣ। ਭਾਵ ਇੱਕ ਜੀ ਤਾਂ ਜਿਹੜੀ ਲੜਾਈ ਲੜਨੀ ਆ ਉਹ ਲੜਨੀ ਚਾਹੀਦੀ ਆ। ਸਰਪੰਚ ਉਹ ਬਣਾਓ ਜਿਹੜਾ ਦਸ ਬੰਦੇ ਨਾਲ ਤੁਰ ਕੇ ਕੰਮ ਕਰੇ। ਪਿੱਛੇ ਦੇ ਚੋਣਾਂ ਹੋਈਆਂ, ਮੇਰੇ ਵੱਲ ਕਈ ਮੈਂਬਰ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਮੈਂ ਕੋਈ ਬੰਦਾ ਬਾਂਹ ਖੜੀ ਕਰਕੇ ਉਹਨਾਂ ਦਸਤਖਤ ਨਹੀਂ ਕੀਤੇ ਕਿਸੇ ਕਾਗਜ਼ ਦੇ ਉੱਤੇ ਆਪਣੇ ਪਿੰਡ ਦੀ ਆਧਾਰ ਤੇ। ਇਹਦੇ ਮਗਰ ਜੇ ਕੋਈ ਗਿਆ ਤਾਂ ਸਾਨੂੰ ਦੱਸਦਾ ਜਿਹੜੇ।
ਆਮ ਪਾਰਟੀ ਨੂੰ ਚੁਣਿਆ ਹੋਇਆ, ਅਸੀਂ ਉਹਨਾਂ ਦੇ ਵਿੱਚ ਸੀ, ਪਰ ਸਾਨੂੰ ਕੰਮ ਨਹੀਂ ਹੁੰਦੇ ਦਿਖੇ ਤਾਂ ਅਸੀਂ ਪਾਰਟੀ ਚੇਂਜ ਕਰਕੇ ਕਾਂਗਰਸ ਦੇ ਵਿੱਚ ਆਏ ਹਾਂ। ਜੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਵੀ ਸਾਡੇ ਪਿੰਡ ਨੂੰ ਪੈਸਾ ਆਇਆ ਹੋਵੇ ਆਮ ਪਾਰਟੀ ਵੱਲੋਂ ਤਾਂ ਉਹ ਸਾਨੂੰ ਉੱਠ ਕੇ ਦੱਸ ਦਿੱਤਾ ਜਾਵੇ। ਜੇ
ਇੱਕ ਆਵਾਜ਼ ਪਿੱਛੋਂ ਆਈ ਆ, ਆਪਣਾ ਖੜਾ ਆ।
ਉਹ ਕਹਿ ਰਿਹਾ ਵੀ
ਹਾਂਜੀ ਭੈਣ ਜੀ, ਕੀ ਨਾਮ ਜੀ?
ਮਨਦੀਪ ਕੌਰ ਜੀ।
ਕੀ ਕਹਿਣਾ ਚਾਹੁੰਦੇ ਆ, ਅੱਜ ਜਿਹੜਾ ਹੈਗਾ ਇੱਕ ਤੁਹਾਡੇ ਮੀਟਿੰਗ ਹੋਈ ਹੈਗੀ ਆ?
ਹਾਂਜੀ।
ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅੱਗੇ ਭਾਜੀ ਸਰਬਸੰਮਤੀ ਨਾਲ ਸਭ ਕੁਛ ਹੋਇਆ ਸੀਗਾ, ਹੁਣ ਵੀ ਅਸੀਂ ਕਹਿੰਦੇ ਚਲੋ ਸਰਬਸੰਮਤੀ ਸੋਹਣ ਭਾਜੀ ਸੋਹਣਾ ਬਹੁਤ ਵਧੀਆ ਭਾਜੀ ਮੁਖਤਿਆਰ ਸਿੰਘ ਬਹੁਤ ਵਧੀਆ ਆ, ਬਹੁਤ ਵਧੀਆ ਬੰਦੇ ਆ, ਬਹੁਤ ਸੋਹਣਾ ਪਿੰਡ ਸਾਰਾ ਕੰਮ ਕੀਤਾ ਉਹਨਾਂ ਨੇ ਸਾਡਾ ਸਵਾਰਿਆ ਸਰ, ਬਹੁਤ ਸਾਰੇ ਪਿੰਡ ਦਾ ਕੰਮ ਸਵਾਰੇ, ਵਧੀਆ ਬੰਦੇ ਯਾਨੀ ਕਿ ਵਧੀਆ ਕਿਤੇ ਕੰਮ ਆਉਣ ਵਾਲੇ ਆ, ਏਦਾਂ ਨਹੀਂ ਹੈਗਾ ਵੀ ਜਾਂ ਭੱਜਣ ਵਾਲੇ ਨਹੀਂ ਹੈਗੇ ਉਹ, ਬਹੁਤ ਵਧੀਆ ਭਾਜੀ ਕੰਮ ਕਰਨ ਵਾਲੇ।
ਕਿਹੜੇ ਕਿਹੜੇ ਕੰਮ ਹੋਏ ਆ ਪਿੰਡ ਦੇ?
ਭਾਜੀ ਬਹੁਤ ਕੰਮ ਕੀਤੇ ਆ, ਸੀਵਰੇਜ ਸਾਰੇ ਘਰਾਂ ਪਵਾਏ, ਸੜਕਾਂ ਉੱਪਰ ਜਿੰਨੇ ਵੀ ਹੈਗੇ ਸਾਰੇ ਪਵਾਏ ਸੀ ਉਹਨਾਂ ਨੇ, ਨਾਲੀ ਪੱਕੀਆਂ ਵਿੱਚੋਂ ਕਰਾਈਆਂ ਪਿੰਡ ਤੋਂ, ਬਹੁਤ ਵਧੀਆ ਕੰਮ ਕੀਤੇ ਆ ਭਾਜੀ ਉਹਨਾਂ ਨੇ।
ਤੇ ਹੁਣ ਵੋਟਾਂ ਪੈਣੀਆਂ ਚਾਹੀਦੀਆਂ ਜਾਂ
ਸਰਬਸੰਮਤੀ ਨੂੰ ਚਾਹੀਦੀ ਭਾਈ, ਸਰਬਸੰਮਤੀ ਨੂੰ ਚਾਹੀਦੀ ਆ। ਤਾਂ ਮੁਖਤਿਆਰ ਸਿੰਘ ਸੀ ਕਹਿੰਦੇ ਸਰਪੰਚ ਭਾਜੀ ਬਣਨਾ।
ਹਾਂਜੀ ਭੈਣ ਜੀ, ਕੀ ਨਾਮ ਜੀ?
ਨਿਰਮਲਜੀਤ ਕੌਰ।
ਕੀ ਕਹਿਣਾ ਚਾਹੁੰਦੇ ਆ, ਸਰਬਸੰਮਤੀ ਨਾਲ ਵੋਟਾਂ ਹੋਣੀਆਂ ਚਾਹੀਦੀਆਂ ਜਾਂ ਵੋਟਾਂ ਪੈਣੀਆਂ ਚਾਹੀਦੀਆਂ?
ਅਸੀਂ ਤਾਂ ਇਹੀ ਚਾਹੁੰਦੇ ਵੀ ਸਰਬਸੰਮਤੀ ਨਾਲ ਵੋਟਾਂ ਹੋ ਜਾਣ। ਜੇ ਫਿਰ ਨਾ ਕਿਸੇ ਪਾਸੇ ਗੱਲ ਪਈ, ਫਿਰ ਤਾਂ ਵੋਟਾਂ ਹੀ ਪਾਉਣੀਆਂ ਪੈਣੀਆਂ।
ਪਹਿਲੇ ਸਰਪੰਚ ਜਿਹੜੇ ਸੀਗੇ, ਉਹਨਾਂ ਦਾ ਨਾਂ ਕੀ ਸੀਗਾ?
ਮੁਖਤਿਆਰ ਸਿੰਘ।
ਉਹਨਾਂ ਨੇ ਕਿੰਨੇ ਕੰਮ ਕਰਾਏ ਸੀਗੇ?
ਵਧੀਆ ਕੰਮ ਕੀਤੇ।
ਵਧੀਆ ਕੰਮ ਕਰਾਏ ਆ?
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਆ?
ਹੁਣ ਅਸੀਂ ਤਾਂ ਇਹੀ ਕਹਿੰਦੇ ਹਾਂ, ਸਰਬਸੰਮਤੀ ਨਾਲ ਸਰਦਾਰ ਮੁਖਤਿਆਰ ਸਿੰਘ ਨੂੰ ਸਰਪੰਚ ਬਣਾਇਆ।
ਸਰ, ਕੀ ਨਾਮ ਜੀ?
ਸੁਰਜੀਤ ਸਿੰਘ ਹੇਰ, ਲੰਬੜਦਾਰ ਪਿੰਡ ਹੇਰਾਂ।
ਹੇਰ ਸਾਹਿਬ, ਅੱਜ ਪਿੰਡ ਹੇਰਾਂ ਦੇ ਵਿੱਚ ਜਿਹੜਾ ਹੈਗਾ ਇੱਕ ਮੀਟਿੰਗ ਕੀਤੀ ਗਈ ਆ ਸਰਬਸੰਮਤੀ ਨੂੰ ਲੈ ਕੇ, ਵੋਟਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸਾਰੇ ਨਗਰ ਨਿਵਾਸੀ ਜਿਹੜੇ ਸੀ, ਇਹ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਸੀ, ਜਿਹਦੇ ਵਿੱਚ ਤਿੰਨੋਂ ਹੀ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਲੋਕ ਸੀ। ਸਾਰਿਆਂ ਦੀ ਕੋਸ਼ਿਸ਼ ਸੀ ਵੀ ਕੋਈ ਸਰਬਸੰਮਤੀ ਨਾਲ ਇੱਕ ਬੰਦਾ ਚੁਣ ਲਈਏ ਜਿਹੜਾ ਪਿੰਡ ਦੇ ਵਿਕਾਸ ਕਰੇ। ਤੇ ਉਹ ਜਿੱਦਾਂ ਕਹਿੰਦੇ ਹੁੰਦੇ ਆ, ਮੈਂ ਨਹੀਂ ਤੂੰ ਨਹੀਂ, ਮੈਂ ਨਹੀਂ ਤੂੰ, ਇੱਦਾਂ ਕਰਦੇ ਕਰਦਿਆਂ ਤਾਂ ਉਹ ਘੰਟਾ ਹੋ ਗਿਆ, ਪਰ ਕਿਸੇ ਗੱਲ ਸਿਰੇ ਲੱਗੀ ਨਹੀਂ। ਉਹ ਸਿਆਣੇ ਬੰਦੇ ਆ, ਤਿੰਨਾਂ ਪਾਰਟੀਆਂ ਦੇ ਸੁਲਝੇ ਹੋਏ ਬੰਦੇ ਆ, ਸਿਆਣੇ ਆ, ਜੇ ਸਮਝਣਗੇ ਤੇ ਮੈਂ ਸਮਝਦਾ ਉਹਨਾਂ ਦੀ ਡਿਊਟੀ ਬਣਦੀ ਉਹ ਪਿੰਡ ਨੂੰ ਇੱਕ ਥਾਂ ਕਰਨ ਤੇ ਜਿਹੜਾ ਸਾਡਾ ਨਗਰ ਆ ਇਹ ਤਰੱਕੀ ਕਰੇ। ਸਾਡੀ ਤਾਂ ਇਹ ਖਾਸ ਆ ਵੀ ਮੈਂ ਪਹਿਲਾਂ ਮੁਖਤਿਆਰ ਸਿੰਘ ਸਰਪੰਚ ਸੀਗਾ, ਉਹਨੇ ਪੰਜ ਸਾਲ ਵਧੀਆ ਲਾਏ ਆ।
ਪਹਿਲਾ ਸਰਪੰਚ ਕੌਣ ਸੀ?
ਤੇ ਉਦੋਂ ਪਹਿਲਾਂ ਮਨੋਹਰ ਲਾਲ ਸੀ, ਉਦੋਂ ਪਹਿਲਾਂ ਸੁਖਵਿੰਦਰ ਸਿੰਘ ਸੀ। ਇਹ ਸਾਰੇ ਸਰਪੰਚ ਨੇ ਸਾਡੇ ਪਿੰਡ ਦੇ ਬਣੇ ਵਧੀਆ, ਸਾਰੇ ਚੰਗੇ ਚੰਗੇ ਸ਼ਖਸੀਅਤਾਂ ਅਸੀਂ ਬਣਾਈਆਂ ਸਰਬਸੰਮਤੀ ਨਾਲ ਵੀ ਤੇ ਵੋਟਾਂ ਨਾਲ।
ਤੇ ਹੁਣ ਵੀ ਜੇਕਰ ਤੁਸੀਂ ਸਰਪੰਚ ਚੁਣਦੇ ਹੈਗੇ ਆ, ਕੀ ਉਮੀਦਾਂ ਲੈ ਕੇ ਜਿਹੜਾ ਉਹਨੂੰ ਸਰਪੰਚ ਚੁਣੋਗੇ?
ਹਾਂਜੀ, ਅਸੀਂ ਉਮੀਦਾਂ ਨਾਲ ਨਹੀਂ, ਸਾਡੇ ਪਿੰਡ ਦਾ ਵਿਕਾਸ ਬਹੁਤ ਰੁਕਿਆ। ਅਸੀਂ ਚਾਹੁੰਦੇ ਪਿੰਡ ਦਾ ਵਿਕਾਸ ਹੋਵੇ ਤੇ ਲੋਕੀ ਪਿਆਰ ਨਾਲ ਰਹਿਣ ਪਾਰਟੀ ਵਿੱਚ, ਜਦੋਂ ਇੱਕ ਦੂਜੇ ਨਾਲ ਤੇ ਪਿਆਰ ਨਾਲ ਚੱਲਣ। ਜਿੱਦਾਂ ਮੈਂ ਲੰਬੜਦਾਰ ਆ, ਮੈਂ ਤਾਂ ਹੁਣ ਸਾਡੇ ਪਿੰਡ ਦੇ ਲੰਬੜਦਾਰ ਛੇ ਸੀ, ਵਿੱਚੋਂ ਦੋ ਤਿੰਨ ਹੈ ਨਹੀਂ ਕਿ ਮੈਂ ਇਕੱਲਾ ਆ। ਮੈਂ ਸਾਰੇ ਪਿੰਡ ਨਾਲ ਹੀ ਜਾਂਦਾ, ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਵੀ ਇਸ ਪਾਰਟੀ ਜਾਣਾ ਜਾਂ ਨਹੀਂ ਜਾਣਾ। ਤੋ ਮੈਂ ਚਾਹੁੰਦਾ ਸਰਪੰਚ ਵੀ ਇੱਦਾਂ ਦਾ ਬਣੇ ਜਿਹੜਾ ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਕਰੇ। ਤੋ ਸਾਡਾ ਵੀ ਇਹ ਮਕਸਦ ਇੱਕੋ ਹੀ ਆ, ਲੋਕਾਂ ਦੀ ਸੇਵਾ, ਹੋਰ ਕੋਈ ਨਹੀਂ। ਅਸੀਂ ਪਾਰਟੀ ਬਾਅਦ ਵਿੱਚ ਆ, ਪਹਿਲਾਂ ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਦੇ ਸੇਵਾਦਾਰ ਆ, ਸੇਵਾਦਾਰ ਬਣ ਕੇ ਕੰਮ ਕਰਦੇ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਮੈਂ ਵਿਜੇ ਧੰਮੀ, ਪਿੰਡ ਹੇਰਾ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ।
ਧੰਮੀ ਸਾਹਿਬ, ਅੱਜ ਹੇਰਾਂ ਪਿੰਡ ਦੇ ਵਿੱਚ ਸਰਬਸੰਮਤੀ ਨੂੰ ਲੈ ਕੇ, ਵੋਟਾਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਹੈਗੀ, ਕੀ ਕਹਿਣਾ ਚਾਹੋਗੇ?
ਤੇ ਅਸੀਂ ਕੋਸ਼ਿਸ਼ ਕੀਤੀ ਸੀਗੀ, ਕਿਉਂਕਿ ਪਿਛਲੀ ਵਾਰੀ ਅਹ, ਜਿਹੜੀ ਪੰਚਾਇਤ ਉਹ ਸਰਬਸੰਮਤੀ ਨਾਲ ਬਣਾਈ ਸੀ ਅਸੀਂ, ਮੁਖਤਿਆਰ ਸਿੰਘ ਹੇਰ ਉਹਦੇ ਸਰਪੰਚ ਸੀ ਤੇ ਬਹੁਤ ਚੰਗੀ ਤਰ੍ਹਾਂ, ਬਹੁਤ ਵਧੀਆ ਤਰੀਕੇ ਨਾਲ ਚੱਲਿਆ ਸਾਰਾ, ਅਹ, ਜਿਹੜੇ ਪੰਜ ਸਾਲ ਵਧੀਆ ਕੰਮ ਕੀਤੇ। ਤੇ ਉਸੇ ਲੜੀ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਅੱਜ ਇਹ ਇੱਦਾਂ ਦੀ ਮੀਟਿੰਗ ਰੱਖੀਏ ਜਿਹਦੇ 'ਚ ਲੋਕ ਪਰੇਸ਼ਾਨ ਨਾ ਹੋਣ, ਸਰਬਸੰਮਤੀ ਹੋ ਜਾਏ ਤੇ ਸਰਕਾਰ ਦਾ ਪੰਜ ਲੱਖ ਰੁਪਈਆ ਵੀ ਲਈਏ। ਬਟ ਇਹ ਆ ਵੀ ਅਹ, ਇਹਦੇ 'ਚ ਮੈਂ ਇੱਕ ਚੀਜ਼ ਅ, ਜ਼ਰੂਰ ਅ, ਕਹਿਣੀ ਚਾਹੁੰਦਾ ਕਿ ਮੁਖਤਿਆਰ ਸਿੰਘ ਹੇਰ ਨੇ, ਕਿਉਂਕਿ ਅੱਗੇ ਦੋ ਵਾਰੀ ਬਣ ਚੁੱਕੇ ਆ, ਉਹਨਾਂ ਦੀ ਵਾਈਫ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਰਹਿ ਚੁੱਕੀ ਆ, ਇਹ ਕਹਿਤਾ ਸੀ ਕਿ ਮੈਂ ਹੁਣ ਮੈਨੂੰ ਛੁੱਟੀ ਦਿਓ। ਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਕੰਮ ਐਸੇ ਆ ਤੇ ਉਹਨਾਂ ਨੇ ਪੰਜ ਸਾਲ ਜਾਂ ਦਸ ਸਾਲ ਦੋ ਵਾਰੀ ਬਣੇ, ਉਹ ਉਹ ਮਿਹਨਤ ਐਸੀ ਕੀਤੀ ਆ ਪਿਛਲੇ ਵੀ ਪੰਜ ਸਾਲ 'ਚ ਕਿ ਤਕਰੀਬਨ ਪਝੱਤਰ ਅੱਸੀ ਪਰਸੈਂਟ ਲੋਕ ਪਿੰਡ ਦੇ ਇਕੱਠੇ ਹੋ ਗਏ, ਉਹਨਾਂ ਨੇ ਮੁਖਤਿਆਰ ਸਿੰਘ ਤੇ ਜ਼ੋਰ ਪਾਇਆ ਵੀ ਨਹੀਂ, ਅਸੀਂ ਤੇਰੀ ਰਹਿਨੁਮਾਈ ਚਾਹੁੰਦੇ ਆ, ਤੂੰ ਹੀ, ਤੈਨੂੰ ਸਰਪੰਚ ਬਣਾਉਣਾ ਆ। ਫਿਰ ਮੈਨੂੰ ਇਹ ਲੱਗਦਾ ਸੀਗਾ, ਅੱਜ ਮੈਂ ਇਹ ਗੱਲ ਰੱਖੀ ਵੀ ਸੀਗੀ ਕਿ ਜਦੋਂ ਅਸੀਂ ਸਾਨੂੰ ਪਤਾ ਆ ਕਿ ਕਿਸੇ ਬੰਦੇ ਦੇ ਪੱਖ 'ਚ ਇੰਨਾ ਪਿੰਡ ਆ, ਇੰਨੇ ਲੋਕ ਆ, ਇੰਨੀਆਂ ਵੋਟਾਂ ਆ, ਤੇ ਸਰਬਸੰਮਤੀ ਨਾਲ ਵੀ ਉਹਨੂੰ ਬਣਾ ਦੇਣਾ ਚਾਹੀਦਾ। ਇਹ ਪਰ ਸਾਡੇ ਜਿਹੜੇ ਉਹ ਵੀ ਭਰਾ ਨੇ, ਇੱਕ ਦੋ ਹੋਰ ਮੈਂਬਰ ਹੈਗੇ ਆ ਜਿਹੜੇ ਇਹ ਚਾਹੁੰਦੇ ਆ ਕਿ ਅਹ, ਅਸੀਂ ਅਹ, ਪਿੰਡ ਦੀ ਸੇਵਾ ਕਰੀਏ। ਤੇ ਪਰ ਅਸੀਂ ਹੁਣ ਕੋਸ਼ਿਸ਼ ਕਰਾਂਗੇ, ਕਿਸੇ ਗੱਲ ਤੇ ਪਹੁੰਚੇ ਨਹੀਂ ਸਹਿਮਤੀ ਤੇ, ਕੋਸ਼ਿਸ਼ ਕਰਾਂਗੇ ਜੇ ਸਹਿਮਤੀ ਹੁੰਦੀ ਹੋਈ, ਪਰ ਉਸ ਤੋਂ ਬਾਅਦ ਵੀ ਜੇ ਨਾ ਵੀ ਹੁੰਦੀ ਹੋਈ, ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਵੋਟਾਂ ਆ ਉਹ ਸ਼ਾਂਤੀ ਨਾਲ ਪੈਣ ਤੇ ਪਿੰਡ ਦਾ ਭਾਈਚਾਰਾ ਜਿਹੜਾ ਆ ਉਹ ਬਣਿਆ ਰਹੇ। ਮਿਹਰਬਾਨੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਜਾਂ ਕਿਹੜੇ ਪਿੰਡ ਦੇ ਵਿਕਾਸ ਨੂੰ ਲੈ ਕੇ ਇਸ ਵਾਰ VOTING?
ਇਹ ਨਹੀਂ, ਅ, ਵ- ਇਹ ਹਾਲਾਂਕਿ ਦੇ- ਇਹ ਗੱਲ ਦੇਖੋ ਵੀ ਇਹ ਇਹ ਬੜੀ ਵਧੀਆ ਤੁਸੀਂ ਗੱਲ ਕੀਤੀ ਆ। ਪਿੰਡ ਦੇ ਲੋਕਾਂ 'ਚ, ਸ਼ਹਿਰ ਦੇ ਲੋਕਾਂ 'ਚ ਇੰਨੀ ਹੱਲੇ ਜਾਗ੍ਰਿਤੀ ਨਹੀਂ ਆਈ। ਇਸ ਪੱਧਰ ਤੇ ਕੋਈ ਸੋਚਦਾ ਹੀ ਨਹੀਂ ਵੀ ਅਸੀਂ ਇਹ ਪੰਚਾਇਤ ਨੂੰ ਜਾਂ ਕਿਸੇ ਨੂੰ, ਐਮਐਲਏ ਨੂੰ ਜਾਂ ਕਿਸੇ ਨੂੰ ਕੋਈ ਇੱਦਾਂ ਦੀ ਮੰਗ ਰੱਖੀਏ ਕਿ ਸਾਡੇ ਪਿੰਡ 'ਚ ਆਹ ਵਿਕਾਸ ਹੋਣਾ ਚਾਹੀਦਾ ਆ ਤੇ ਆਹ ਸਾਡੇ ਪਿੰਡ ਲੋੜ ਆ। ਅਸੀਂ ਹਮੇਸ਼ਾ ਐਮਐਲਏ ਕੋਲ, ਐਮਪੀ ਕੋਲ ਵੀ ਇਹ ਡਿਮਾਂਡ ਕਰਦੇ ਹਾਂ ਜੀ ਸਾਡੀ ਥਾਣੇ ਬਹੁਤ ਚੱਲਣੀ ਚਾਹੀਦੀ ਆ, ਵੋਟਾਂ ਅਸੀਂ ਪਾ ਦਿਆਂਗੇ। ਮਤਲਬ ਅਸੀਂ ਸਾਬਤ ਕਰਦੇ ਹਾਂ ਕਿ ਅਸੀਂ ਕ੍ਰਿਮੀਨਲ ਬੰਦੇ ਹਾਂ। ਅੱਜ ਵੀ ਸਾਰੇ ਪਿੰਡ ਨੇ ਜਿੰਨੀ ਸੰਗਤ ਆਈ ਆ, ਉਹਨਾਂ ਨੇ ਕਿਸੇ ਨੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ, ਕਿਉਂਕਿ ਪਿੰਡ ਪਿਛਲੇ ਪੰਜ ਸਾਲ 'ਚ ਕੰਮ ਬਹੁਤ ਵਧੀਆ ਹੋਇਆ। ਸੀਵਰੇਜ ਦਾ ਜਿਹੜਾ ਬਹੁਤ ਜ਼ਰੂਰੀ ਸੀਗਾ ਬਹੁਤ ਸਾਲਾਂ ਤੋਂ, ਅੱਸੀ ਪਰਸੈਂਟ ਜਿਹੜਾ ਕੰਮ ਆ ਉਹ ਹੋ ਗਿਆ ਆ, ਗਲੀਆਂ ਅ, ਵਿੱਚੋਂ ਐ ਨਾਲੀਆਂ ਨੂਲੀਆਂ ਖਤਮ ਹੋ ਗਈਆਂ ਤੇ ਸਭ ਤੋਂ ਵੱਡਾ ਕੰਮ ਸੀਗਾ ਉਹ। ਬਾਕੀ ਜਿਹੜਾ ਅ, ਅਹ, ਪੰਜਾਬ ਪੰਜਾਬ ਮੰਡੀਕਰਨ ਬੋਰਡ ਦੇ ਅੰਡਰ ਆ ਸਾਡੀ ਸੜਕ, ਤੇ ਉਹ ਸੜਕਾਂ ਵੀ ਮੇਰਾ ਖਿਆਲ ਪਈਆਂ ਆ, ਨੈਕਸਟ ਥੋੜੇ ਦਿਨਾਂ 'ਚ ਬਣ ਜਾਣਗੀਆਂ। ਉਹ ਉਹ ਸਰਕਾਰ ਦਾ ਕੰਮ ਹੈ। ਬਾਕੀ ਸਾਰਾ ਜਿਹੜਾ ਇਹ ਮੇਨ ਕੰਮ ਹੁੰਦੀ ਆ ਪਿੰਡ ਦੇ ਵਿੱਚ ਕਿ ਸਰਪੰਚ ਦੋ ਭਰਾਵਾਂ ਦੀ, ਦੋ ਘਰਾਂ ਦੀ, ਦੋ ਪਰਿਵਾਰਾਂ ਦੀ ਲੜਾਈ ਨੂੰ ਪਿੰਡ ਦੇ ਵਿੱਚ ਹੀ ਨਿਬੇੜੇ, ਅਹ ਥਾਣੇ ਠੂਣੇ ਨਾ ਜਾਣਾ ਪਵੇ। ਔਰ ਮੈਨੂੰ ਲੱਗਦਾ ਕਿ ਅਸੀਂ ਇਹਨਾਂ ਪੰਜਾਂ ਸਾਲਾਂ ਦੇ ਵਿੱਚ, ਮੇਰੀ ਵਾਈਫ ਵੀ ਅਹ, ਪੰਚਾਇਤ ਮੈਂਬਰ ਸੀ, ਇਹਨਾਂ ਪੰਜਾਂ ਸਾਲਾਂ ਦੇ ਵਿੱਚ ਮੇਰਾ ਖਿਆਲ ਅਸੀਂ ਪੰਜ ਵਾਰੀ ਵੀ ਥਾਣੇ ਨਹੀਂ ਗਏ। ਔਰ ਇਹ ਬਹੁਤ ਵੱਡੀ ਗੱਲ ਹੁੰਦੀ ਆ, ਇਹ ਬੜਾ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਆ। ਸੋ ਕੰਮ ਤਾਂ ਸਾਰੇ ਜਿੱਦਾਂ ਜਿੱਦਾਂ ਗ੍ਰਾਂਟਾਂ ਆਉਣਗੀਆਂ, ਸਾਡੇ ਪਿੰਡ ਦੀ ਜ਼ਮੀਨ ਵੀ ਹੈਗੀ ਵੀਹ ਪੱਚੀ ਖੇਤ, ਸਾਨੂੰ ਸੱਤ ਅੱਠ ਲੱਖ ਰੁਪਈਆ ਸਾਲ ਦਾ ਜਿਹੜਾ ਆ ਉਹ ਠੇਕਾ ਵੀ ਆਉਂਦਾ ਆ। ਸੋ ਉਹ ਅਸੀਂ ਕੰਮ ਤਾਂ ਅ, ਕਰਦੇ ਹੀ ਰਹਿਣਾ ਆ, ਜਿਹੜੇ ਵੀ ਬਣਨਗੇ ਅਸੀਂ ਵੀ ਨਾਲ ਸਹਿਯੋਗ ਦੇਵਾਂਗੇ, ਕੰਮ ਸਾਰੇ ਹੁੰਦੇ ਰਹਿਣਗੇ।